ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਅੰਦਰ ਜਿਹੜਾ ਮੇਲਾ ਹੈ ਉਹ ਅੱਜ ਇੱਕ ਹੋਰ ਸ਼ੁਰੂ ਹੋ ਚੁੱਕਾ ਹੈ। ਦੱਸ ਦਈਏ ਕਿ ਜਿੱਥੇ ਇਸ ਤੋਂ ਪਹਿਲਾਂ ਬਠਿੰਡਾ ਨੂੰ ਥਰਮਲ ਪਲਾਂਟ ਦੇ ਨਾਲ ਜਾਣਿਆ ਜਾਂਦਾ ਸੀ ਤੇ ਉੱਥੇ ਹੁਣ ਬਠਿੰਡਾ ਨੂੰ ਜੇ ਆਪਾਂ ਗੱਲ ਕਰੀਏ ਤਾਂ ਹੁਣ ਮੇਲਿਆਂ ਦਾ ਸ਼ਹਿਰ ਜਾਣਿਆ ਜਾਂਦਾ। ਲਗਾਤਾਰ ਇੱਥੇ ਇੱਕ ਸਾਲ ਦੇ ਵਿੱਚ ਬਾਰਾਂ ਤੋਂ ਪੰਦਰਾਂ ਪੰਦਰਾਂ ਮੇਲੇ ਇੱਥੇ ਲੱਗਦੇ ਆ ਤੇ ਲੋਕਾਂ ਵੱਲੋਂ ਇੱਥੇ ਆਪਣੇ ਇਸ ਨੂੰ ਲੈ ਕੇ ਕਾਫੀ ਉਤਸ਼ਾਹ ਇੱਥੇ ਆਪਣਾ ਇਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਇਸ ਮੇਲੇ ਦੀ ਇੱਕ ਹੋਰ ਖਾਸੀਅਤ ਹੈ ਕਿ ਜਦੋਂ ਤੁਸੀਂ ਇਸ ਮੇਲੇ ਦੇ ਅੰਦਰ ਆਓਗੇ ਤਾਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਿੰਘਾਪੁਰ ਏਅਰਲਾਈਨ ਦੇ ਵਿੱਚ ਤੁਹਾਨੂੰ ਇੱਥੇ ਇਸ ਦੇ ਵਿੱਚ ਆਪਣਾ ਸਫ਼ਰ ਕਰਾਇਆ ਜਾਵੇਗਾ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਸਿੰਘਾਪੁਰ ਏਅਰਲਾਈਨ ਦੇ ਵਿੱਚ ਤੁਸੀਂ ਜਾਓਗੇ, ਬਿਨਾਂ ਪਾਸਪੋਰਟ ਤੋਂ ਇਸ ਦੇ ਅੰਦਰ ਤੁਹਾਨੂੰ ਜਾ ਕੇ ਇਸ ਦਾ ਆਪਣਾ ਸਫ਼ਰ ਕਰਾਇਆ ਜਾਵੇਗਾ, ਇਹਦਾ ਆਨੰਦ ਆ ਜਿਹੜਾ ਤੁਹਾਨੂੰ ਮਿਲੇਗਾ, ਸੇਮ ਉਹੀ ਫੀਲਿੰਗ ਆਵੇਗੀ। ਅਸੀਂ ਇੱਕ ਵਾਰੀ ਇਸ ਦੇ ਅੰਦਰ ਚੱਲਦੇ ਹਾਂ, ਜਹਾਜ਼ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਇਹ ਸਾਰੀ ਜਿਹੜੀ ਅੰਦਰ ਦੀ ਫੀਲਿੰਗ ਹੈ ਉਹ ਸਾਰੀ ਤੁਹਾਨੂੰ ਆਪਣਾ ਦਿਖਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਮੇਲੇ ਦੇ ਵਿੱਚ ਲੈਂਡ ਕਰਾਵਾਂਗੇ ਇਹ ਜਹਾਜ਼। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਜਿੱਥੇ ਹੁਣ ਮੇਲਾ ਇੱਕ ਹੋਰ ਬਠਿੰਡਾ ਦੇ ਅੰਦਰ ਮੇਲਾ ਆਪਣਾ ਲੱਗ ਚੁੱਕਿਆ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਜਿੱਥੇ ਮੇਲਾ ਲਗਾਤਾਰ ਲੋਕਾਂ ਦਾ ਇਸ ਦੇ ਆਪਣਾ ਇਸ ਨੂੰ ਦੇਖ ਕੇ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਆ ਰਹੇ ਹਨ ਅਤੇ ਇਕੱਲੇ ਸ਼ਹਿਰ ਵਾਸੀ ਨਹੀਂ ਆ ਰਹੇ, ਦੂਰ ਤੋਂ ਵੀ ਲੋਕ ਆ ਰਹੇ ਆ। ਤੁਸੀਂ ਆਪਣੇ ਦੇਖ ਰਹੇ ਹੋ, ਬਿਲਕੁਲ ਤੁਹਾਨੂੰ ਇੱਕ ਜਹਾਜ਼ ਦੀ ਜਿਹੜੀ ਹੈ ਇਹ ਫੀਲਿੰਗ ਆਵੇਗੀ। ਜਹਾਜ਼ ਦੇ ਵਿੱਚ ਸਫ਼ਰ ਕਰਕੇ ਤੁਹਾਨੂੰ ਇਸ ਮੇਲੇ ਦੇ ਅੰਦਰ ਜਿਹੜਾ ਹੈਗਾ ਆਪਣਾ ਆਉਣਾ ਹੋਵੇਗਾ। ਇੱਕ ਵਾਰੀ ਇੱਧਰ ਦਿਖਾਓ ਕਿ ਇਹ ਜਿਹੜਾ ਜਹਾਜ਼ ਦੇ ਵਿੱਚ ਜਿਸ ਤਰ੍ਹਾਂ ਯਾਤਰੀ ਬੈਠੇ ਉਹੀ ਸੇਮ ਫੀਲਿੰਗ ਆਏਗੀ। ਤੇ ਮੈਂ ਹੁਣ ਤੁਹਾਨੂੰ ਮੇਲੇ ਦੇ ਅੰਦਰ ਲੈ ਕੇ ਚੱਲਦਾ। ਇਧਰੋਂ ਮੇਲਾ ਹੈ, ਉਸੇ ਮੇਲਾ ਦਿਖਾਵਾਂਗੇ, ਮੇਲੇ ਦੇ ਅੰਦਰ ਕੀ ਕੁਝ ਖਾਸ ਹੈ, ਇੱਥੇ ਜਿਹੜੇ ਲੋਕ ਆਏ ਹੋਏ ਨੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਇਸ ਦੇ ਇਸ ਦੇ ਅੰਦਰ ਕੀ ਕੁਝ ਖਾਸ ਹੈਗਾ। ਮੇਲੇ ਦੀਆਂ ਸਾਰੀਆਂ ਤਸਵੀਰਾਂ ਤੁਹਾਨੂੰ ਇਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਮੇਲਾ, ਇਹ ਜਿਹੜਾ ਮੇਲਾ ਹੈਗਾ ਇਹ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਜਿਹੜਾ ਮੇਲਾ ਲੱਗਿਆ ਹੋਇਆ ਹੈ ਤੇ ਇਹ ਮੇਲਾ ਇੱਕ ਤਰੀਕ ਤੱਕ ਇਹ ਮੇਲਾ ਲੱਗਣਾ ਹੈ, ਇੱਕ ਜਨਵਰੀ ਤੱਕ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਮੇਲੇ ਦੇ ਅੰਦਰ ਲੈ ਕੇ ਆਓ ਤੇ ਆਪਣੇ ਬੱਚਿਆਂ ਨੂੰ ਮੇਲਾ ਇਹ ਜਿਹੜਾ ਆਪਣਾ ਦਿਖਾਓ। ਇਸ ਦੇ ਵਿੱਚ ਇਹਦੇ ਬੱਚਿਆਂ ਦੇ ਲਈ ਖਾਸ ਆਈਟਮਾਂ ਨੇ, ਝੂਲੇ ਨੇ ਤੇ ਇੱਥੇ ਕੁਝ ਹੋਰ ਵੀ ਸਾਥੀ ਨੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸ਼ੰਕਰ।
ਸ਼ੰਕਰ ਜੀ, ਇਹ ਤੁਹਾਡਾ ਆਪਣਾ ਜਿਹੜਾ ਹੈਗਾ ਲਿਬਾਸ ਕਿਸ ਚੀਜ਼ ਦਾ ਲਿਬਾਸ?
ਮਤਲਬ
ਇਹ ਲਿਬਾਸ ਕਿਸ ਚੀਜ਼ ਦਾ ਬਣਾਇਆ ਹੋਇਆ ਤੁਹਾਡਾ? ਚੌਕੜ ਚੌਕੜ ਚੌਕੜ। ਬਿਲਕੁਲ ਜੀ, ਇਹ ਨਹੀਂ ਬੋਲ ਸਕੇ ਸ਼ਾਇਦ ਕਿਤੇ ਨਾ ਕਿਤੇ। ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੇ ਦਿਖਾ ਰਿਹਾ, ਮੇਲੇ ਦੇ ਅੰਦਰ ਖਾਸ ਤਸਵੀਰਾਂ ਨੇ, ਇਹ ਮੇਲੇ ਦਾ ਖਾਸ ਖਿੱਚ ਦਾ ਕੇਂਦਰ ਨੇ ਜਿਹੜੀਆਂ ਹੈਗੀਆਂ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਖਾਣ ਪੀਣ ਨੂੰ ਵੀ ਇਸ ਦੇ ਅੰਦਰ ਮਿਲਦੀਆਂ ਨੇ। ਇੱਥੇ ਕੋਈ ਵੀਰ ਜੀ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ ਜੀ।
ਕੀ ਕੁਛ ਹੈ ਇਹਦੇ ਪਿੱਛੇ ਖਾਸ ਇਹ ਮੇਲੇ ਦਾ?
ਸਾਰਾ ਕੁਝ ਹੀ ਵਧੀਆ ਹੈ, ਵੇਖਣ ਵਾਲੀ ਚੀਜ਼ ਹੈ।
ਮੇਲੇ ਅੱਜ ਕੱਲ੍ਹ ਦੇ ਜਿਹੜੇ ਸਾਰੇ ਮੇਲੇ ਅਲੋਪ ਹੁੰਦੇ ਜਾਂਦੇ ਨੇ, ਕੀ ਲੱਗਦਾ ਵੀ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ, ਲੱਗਣੇ ਚਾਹੀਦੇ ਮੇਲੇ?
ਜ਼ਰੂਰ ਜੀ, ਬਹੁਤ ਲੱਗਣੇ ਚਾਹੀਦੇ ਆ। ਮੰਨ ਲਓ ਹਰੇਕ ਚੀਜ਼ ਇਹਦੇ ਨਾਲ ਕਲਚਰ ਨਾਲ ਜੁੜਨ ਦਾ ਨਵਾਂ ਮੌਕਾ ਮਿਲਿਆ ਇੱਕ ਵਾਰੀ।
ਮੈਂ ਤਾਂ ਮੇਰਾ ਤਾਂ ਫਸਟ ਟਾਈਮ ਹੈ ਇੱਥੇ, ਬਾਕੀ ਬਹੁਤ ਵਧੀਆ ਗੱਲ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਇਆ ਤਾਂ ਮੈਂ ਫਾਜ਼ਿਲਕਾ ਤੋਂ ਆ।
ਫਾਜ਼ਿਲਕਾ ਤੋਂ ਸਪੈਸ਼ਲ ਮੇਲਾ ਦੇਖਣ ਆਏ ਹੋ? ਕਿਸ ਤਰ੍ਹਾਂ ਪਤਾ ਲੱਗਿਆ ਫਿਰ ਮੇਲੇ ਦਾ?
ਹਾਂਜੀ, ਸਪੈਸ਼ਲ ਮੈਂ ਇਹ ਦੋ ਚਾਰ ਦਿਨ ਹੋ ਗਏ ਸੀਗੇ, ਮੈਂ ਦੇਖ ਰਿਹਾ ਸੀ ਇਹਨੂੰ ਇੰਟਰਨੈਟ ਤੇ ਇਹਦੇ ਬਾਰੇ।
ਸੋਸ਼ਲ ਮੀਡੀਆ ਦੇਖ ਰਹੇ ਸੀ?
ਹਾਂਜੀ ਹਾਂਜੀ, ਤਾਂ ਕਰ ਹਾਂਜੀ ਹਾਂਜੀ ਹਾਂਜੀ, ਕੀਤਾ।
ਸੋਸ਼ਲ ਮੀਡੀਆ ਦੇਖ ਕੇ ਇੱਥੇ ਆਏ ਵੀ ਵੀ ਮਿਲ ਜੀਏ। ਵੀ ਜਹਾਜ਼ ਦਾ ਸਫ਼ਰ ਕੀਤਾ? ਪਾਸਪੋਰਟ ਦੀ ਲੋੜ ਪਈ ਫਿਰ?
ਬਿਨਾਂ ਪਾਸਪੋਰਟ ਤੋਂ ਹੀ ਆ।
ਬਿਨਾਂ ਪਾਸਪੋਰਟ ਜਾ ਨਹੀਂ। ਜਿਹੜੇ ਅੱਜ ਕੱਲ ਦੇ ਅਮ, ਵੀ ਜਿਹੜੇ ਮੇਲੇ ਨੇ, ਇਹ ਅੱਜ ਕੱਲ੍ਹ ਅਲੋਪ ਹੁੰਦੇ ਜਾ ਰਹੇ ਨੇ। ਸਾਡੀ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਇਹਨਾਂ ਮੇਲਿਆਂ ਤੋਂ ਕਿਤੇ ਨਾ ਕਿਤੇ ਦੂਰ ਹੁੰਦੀ ਹੈ ਤੇ ਕਿਤੇ ਨਾ ਕਿਤੇ ਜ਼ਿਆਦਾਤਰ ਇੰਟਰਨੈਟ ਦੇ ਵਿੱਚ ਹੀ ਰਹਿੰਦੀ ਹੈ। ਕੀ ਕਹਿਣਾ ਚਾਹੁੰਦੇ ਹੋ ਉਸ ਆਪ ਨੌਜਵਾਨ ਪੀੜ੍ਹੀ ਨੂੰ ਮੇਲੇ ਜਾਣਾ ਚਾਹੀਦਾ?
ਹਾਂਜੀ, ਇਹ ਉਹ ਚੀਜ਼ ਆਏ ਆ ਨਾ ਵੀ ਉਹ ਸਿਰਫ ਇੱਕ ਆਪਾਂ ਉਹਦੇ ਨਾਲ ਹੀ ਜੁੜ ਕੇ ਰਹਿ ਗਏ ਆ, ਫੋਨ ਨਾਲ ਹੀ, ਹਨਾ? ਆਪਾਂ ਨੂੰ ਪਤਾ ਨਹੀਂ ਲੱਗਦਾ ਆਪਣੇ ਆਲੇ ਦੁਆਲੇ ਕੀ, ਆਪਾਂ ਕਿੰਨੀਆਂ ਚੀਜ਼ਾਂ ਮਿਸ ਕਰ ਜਾਂਦੇ ਤੇ ਆਪਣੀ ਜ਼ਿੰਦਗੀ ਐਂ ਲੰਘ ਜਾਂਦੀ। ਤੇ ਵਧੀਆ ਸਮਾਂ ਦੀ ਆ ਕੇ ਇੱਥੇ ਬਹੁਤ ਅਵੇਅਰਨੈਸ ਆਪਦੇ ਕਲਚਰ ਬਾਰੇ, ਸਾਰਾ ਕੁਝ ਨਵਾਂ ਦੇਖਣ ਨੂੰ।
ਬਿਲਕੁਲ ਜੀ, ਇਹ ਆਪਣਾ ਸਾਡੇ ਨਾਲ ਕੋਈ ਸਾਥੀ ਜੁੜੇ ਸੀ, ਇਹ ਸਪੈਸ਼ਲ ਤੌਰ ਤੇ ਇੰਟਰਨੈਟ ਤੇ ਇਹਨਾਂ ਨੇ ਇਹ ਆਪਣੇ ਇਸ ਮੇਲੇ ਬਾਰੇ ਸੁਣਿਆ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਇਸ ਮੇਲੇ ਨੂੰ ਦੇਖਣ ਦੇ ਲਈ ਸਪੈਸ਼ਲ ਤੌਰ ਤੇ ਫਾਜ਼ਿਲਕਾ ਤੋਂ ਆਏ ਅਤੇ ਇਸ ਮੇਲੇ ਦਾ ਇਹਨਾਂ ਨੇ ਆਨੰਦ ਮਾਣਿਆ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਕਿਤੇ ਨਾ ਕਿਤੇ ਮੋਬਾਈਲ ਦੇ ਨਾਲੋਂ ਆਪਣਾ ਸਾਈਡ ਤੇ ਹੋ ਕੇ ਤੇ ਇਸ ਤਰ੍ਹਾਂ ਦੇ ਮੇਲੇ ਜਿਹੜੇ ਲੱਗਦੇ ਨੇ, ਉਹ ਜ਼ਰੂਰ ਦੇਖਣੇ ਚਾਹੀਦੇ ਨੇ। ਦੇਖ ਰਹੇ ਹੋ ਅਸੀਂ ਸੁਣਦਾ ਇੱਥੇ ਜਿੱਥੇ ਖਾਣ ਪੀਣ ਦੀਆਂ ਆਈਟਮਾਂ ਨੇ ਬਹੁਤ ਸਾਰੀਆਂ, ਬੱਚਿਆਂ ਦੇ ਲਈ ਆਈਟਮਾਂ ਨੇ ਬਹੁਤ ਸਾਰੀਆਂ, ਉੱਥੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਸਾਡੀਆਂ ਔਰਤਾਂ ਦੇ ਲਈ ਵਿਸ਼ੇਸ਼ ਚੀਜ਼ਾਂ ਨੇ। ਪੰਜਾਬੀ ਜੁੱਤੀ ਹੈ, ਜੇ ਆਪਾਂ ਗੱਲ ਕਰੀਏ ਤਾਂ ਬਹੁਤ ਤਰ੍ਹਾਂ ਦੀਆਂ ਜੁੱਤੀਆਂ ਇਸ ਮੇਲੇ ਦੇ ਵਿੱਚ ਆਈਆਂ ਹੋਈਆਂ ਨੇ, ਜਿਹੜੀਆਂ ਕਿ ਔਰਤਾਂ ਦੇ ਲਈ ਵਿਸ਼ੇਸ਼ ਇਹ ਹੈਗੀਆਂ ਨੇ। ਤੇ ਹੋਰ ਵੀ ਬਹੁਤ ਸਾਰਾ ਔਰਤਾਂ ਦੇ ਲਈ ਤੇ ਬੱਚਿਆਂ ਦੇ ਲਈ ਖਾਸ ਇੱਥੇ ਆਈਟਮਾਂ ਨੇ ਜਿਹੜੀਆਂ ਨੇ ਟੈਟੂ ਅੰਦਰ ਆਪਣਾ ਬਣ ਰਹੇ ਨੇ। ਤੇ ਅਸੀਂ ਹੋਰ ਵੀ ਇੱਥੇ ਜਿਹੜੇ ਲੋਕ ਨੇ, ਅਸੀਂ ਉਹਨਾਂ ਦੇ ਨਾਲ ਵੀ ਆਪਣਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਛ ਇਸ ਮੇਲੇ ਦੇ ਵਿੱਚ ਖਾਸ ਤੁਹਾਨੂੰ ਜਿਹੜਾ ਹੈਗਾ ਇਹ ਆਪਣਾ ਦਿਖਾਈ ਦੇ ਰਿਹਾ। ਦੇਖ ਲਓ ਤਸਵੀਰਾਂ ਦੇ ਵਿੱਚ ਔਰਤਾਂ ਦੀ ਇਹ ਖਾਸ ਪਸੰਦ ਮੇਲਾ ਬਣਿਆ ਹੋਇਆ, ਜਿੱਥੇ ਵੱਡੀ ਗਿਣਤੀ ਵਿੱਚ ਔਰਤਾਂ ਵੱਲੋਂ ਜਿਹੜੀ ਇੱਥੇ ਖਰੀਦੋ ਫਰੋਖਤ ਹੈ ਉਹ ਆਪਣਾ ਕੀਤੀ ਜਾ ਰਹੀ ਹੈ। ਔਰਤਾਂ ਦੇ ਲਈ ਇਹ ਮੇਲੇ ਦੇ ਵਿੱਚ ਬਹੁਤ ਕੁਝ ਖਾਸੀਅਤ ਹੈ। ਹਾਂਜੀ ਵੀਰ ਜੀ, ਪਲੀਜ਼ ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਆਏ ਹੋ?
हम जी रेलवे स्टाफ से हैं और रेलवे कॉलोनी में रहते हैं।
मेले में क्या क्या खास दिखा आपने?
मेले में अभी एंट्री करी, अभी देखेंगे क्या क्या खास। अभी एंट्री करे, जस्ट अभी रोज गार्डन आए थे तो देखा कि मेला लगा हुआ है, तो अभी एंट्री किया है, देखेंगे अभी।
अच्छा लगा मेला?
हाँ, मेला बाहर से देखने में बहुत अच्छा लग रहा है, अभी अंदर देखें क्या क्या वैरायटी।
ਬਿਲਕੁਲ ਜੀ, ਇਹ ਕਹਿੰਦੇ ਵੀ ਹਜੇ ਮੇਲੇ ਐਂਟਰੀ ਕੀਤੀ ਹੈ, ਕੀ ਕੀ ਖਾਸ ਹੈ ਜੀ ਮੇਲੇ ਵਿੱਚ ਇਹ ਆਉਣਗੇ ਤੇ ਆਪਣਾ ਦੇਖਣਗੇ। ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਮੇਲੇ ਦੀਆਂ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕੁਝ ਹੋਰ ਵੀ ਲੋਕਾਂ ਦੇ ਨਾਲ ਇੱਥੇ ਆਪਣਾ ਗੱਲਬਾਤ ਕਰਾਂਗੇ। ਮੇਲੇ ਦੇ ਵਿੱਚ ਜਿਹੜਾ ਇਹ ਬੱਚਿਆਂ ਦੇ ਲਈ ਖਾਸ ਕਰਕੇ ਝੂਲੇ ਨੇ, ਤੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਕਿਤਾਬਾਂ ਦੀ ਸਟਾਲ ਜਿਹੜੀ ਵਿਸ਼ੇਸ਼ ਤੌਰ ਤੇ ਇਸ ਮੇਲੇ ਦੇ ਵਿੱਚ ਲੱਗੀ ਹੋਈ, ਜਿਹੜੇ ਸਾਡੇ ਪੜ੍ਹਨ ਦੇ ਸ਼ੌਕੀਨ ਨੇ ਉਹ ਇਸ ਮੇਲੇ ਦੇ ਵਿੱਚ ਆਪਣਾ ਇਹ ਜਿਹੜੀਆਂ ਬੁੱਕਸ ਨੇ ਉਹ ਦੇਖ ਰਹੇ ਨੇ। ਦੇਖ ਲਓ ਤਸਵੀਰਾਂ ਦੇ ਵਿੱਚ ਜਿਹੜੇ ਇਸ ਮੇਲੇ ਦੇ ਵਿੱਚ ਇੱਕ ਕਿਤਾਬਾਂ ਦੀ ਸਟਾਲ ਹੈ ਜਿਹੜੀ ਵਿਸ਼ੇਸ਼ ਤੌਰ ਤੇ ਇਹ ਆਪਣਾ ਖਰੀਦ ਦਾ ਕੇਂਦਰ ਬਣੀ, ਜਿਹੜੇ ਲੋਕ ਪੜ੍ਹਨ ਦੇ ਸ਼ੌਕੀਨ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਛਤਰਚੰਦ।
ਪੁਸਤਕ ਮੇਲਾ ਜਿਹੜਾ ਹੈਗਾ ਇਹ ਆਪਣਾ ਜਿੰਨ ਵੀ ਇੱਥੇ ਲੱਗੀ ਹੈ, ਪੁਸਤਕਾਂ ਦੀ ਇੱਕ ਵੀ ਆਪਣਾ ਸਟਾਲ ਲੱਗੀ ਹੈ, ਕੀ ਵੀ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਹੋਣਗੇ ਤੇ ਹਰ ਇੱਕ ਮੇਲੇ ਦੇ ਵਿੱਚ ਇਹ ਸਟਾਲਾਂ?
ਜੀ ਜੀ। ਨਹੀਂ, ਇਹ ਚੀਜ਼ ਪੰਜਾਬੀ ਸੱਭਿਆਚਾਰਕ, ਸਾਡੇ ਪੰਜਾਬੀ ਵਿਰਸਾ ਜ਼ਰੂਰ ਹੋਣਾ ਚਾਹੀਦਾ ਹੈ।
ਮੈਂ ਪੈਰਾਟਰੂਪਰ ਹਾਂ ਔਰ ਮੈਨੂੰ ਬੜੀ ਖੁਸ਼ੀ ਹੋਈ, ਮੈਂ ਐਮਪੀ ਮੱਧ ਪ੍ਰਦੇਸ਼, ਜ਼ਿਲ੍ਹਾ ਰਤਲਾਮ ਤੋਂ ਆਇਆ ਹੋਇਆ।
ਨੌਜਵਾਨ ਪੀੜ੍ਹੀ ਜਿਹੜੀ ਸਾਡੀ ਅੱਜ ਕੱਲ੍ਹ ਦੀ, ਉਹ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਬਿਜੀ ਹੋ ਗਈ, ਪੁਸਤਕਾਂ ਤੋਂ ਤਾਂ ਬਹੁਤ ਦੂਰ ਹੋ ਗਈ ਹੈ। ਕੀ ਕਹਿਣਾ ਚਾਹੁੰਦੇ?
ਨਹੀਂ, ਜੋ ਸਾਨੂੰ ਕਿਤਾਬਾਂ 'ਚੋਂ ਮਿਲਣਾ ਉਹ ਮੋਬਾਈਲਾਂ 'ਚੋਂ ਨਹੀਂ ਮਿਲ ਸਕਦਾ। ਜੋ ਸਾਨੂੰ ਪੰਜਾਬ ਕਿਤਾਬਾਂ 'ਚੋਂ ਮਿਲਦਾ ਉਹ ਪੰਜਾਬ ਉਹਦੇ 'ਚ ਮੋਬਾਈਲ 'ਚੋਂ ਨਹੀਂ ਮਿਲ ਸਕਦਾ।
ਬਿਲਕੁਲ ਜੀ, ਜਿਹੜਾ ਕੁਝ ਸਾਨੂੰ ਇਹਨਾਂ ਆਪਣਾ ਕਿਤਾਬਾਂ ਦੇ ਵਿੱਚ ਮਿਲਣਾ, ਉਹ ਕਿਤੇ ਨਾ ਕਿਤੇ ਮੋਬਾਈਲਾਂ ਦੇ ਵਿੱਚੋਂ ਨਹੀਂ ਮਿਲਦਾ। ਸਾਡਾ ਇਸ ਆਪਣਾ ਸਟਾਲ ਦੇ ਮਾਲਕ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਤਲਵੰਡੀ ਸਾਬੋ, ਪਿੰਡ ਸਿੰਘੋ ਜੀ।
ਕਿੰਨੀਆਂ ਕਿਤਾਬਾਂ ਫਿਰ ਜੀ ਆਪਾਂ ਆਖੀਏ ਲੋਕ ਆਉਂਦੇ ਨੇ, ਸੇਲ ਇੱਥੇ ਹੋ ਰਹੀ ਹੈ?
ਅ, ਹਾਂਜੀ, ਹੋ ਰਹੀ ਆ, ਅ, ਵਧੀਆ ਹੋ ਜਾਂਦੀ ਹੈ ਸੇਲ ਤੇ ਇਸ ਦੇ ਵਿੱਚ ਰੁਝਾਨ ਹੈਗਾ ਜਿਵੇਂ ਪਾਠਕਾਂ ਦਾ, ਉਸ ਤਰੀਕੇ ਦੇ ਨਾਲ ਆਉਂਦੇ ਨੇ। ਪਰ ਇਹ ਹੈ ਨਾ ਵੀ ਸਪੈਸ਼ਲ ਬੁੱਕ ਫੇਅਰ ਨਹੀਂ ਹੈ, ਉੱਥੇ ਸਿਰਫ ਲਿਟਰੇਚਰ ਦੇ ਨਾਲ ਸੰਬੰਧਿਤ ਆਉਂਦੇ ਨੇ। ਇੱਥੇ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ ਕਿਉਂਕਿ ਇੱਥੇ ਹਰ ਇੱਕ ਚੀਜ਼ ਦੀ ਸਟਾਲ ਲੱਗੀ ਹੋਈ ਆ।
ਜ਼ਿਆਦਾਤਰ ਜਿਹੜੀਆਂ ਇਹ ਵੀ ਆਪਣੇ ਬੁੱਕ ਨੇ ਤੁਹਾਡੀਆਂ, ਇਹ ਆਪਣਾ ਕਿਸ ਏਜ ਦੇ ਲੋਕ ਖਰੀਦਦੇ ਨੇ?
ਕਿਸ ਤਰ੍ਹਾਂ ਸਰ?
ਕਿਸ ਏਜ ਦੇ ਲੋਕ ਖਰੀਦਦੇ ਨੇ ਕਿਤਾਬਾਂ ਜੀ?
ਸਰ, ਬ- ਅ, ਸਾਡੇ ਕੋਲ ਜੋ ਹੈ ਉਹ ਸਭ ਤਰ੍ਹਾਂ ਦਾ ਲਿਟਰੇਚਰ ਹੈ, ਜਿਵੇਂ ਕਹਾਣੀਆਂ ਹੋ ਗਈਆਂ।
ਮੇਰਾ ਸਵਾਲ ਇੱਕ ਵਾਰੀ ਫਿਰ ਪੁੱਛੋ ਕਿ ਜਿਹੜੇ ਇੱਥੇ ਲੋਕ ਆਉਂਦੇ ਨੇ ਕਿਤਾਬਾਂ ਖਰੀਦਦੇ ਨੇ, ਕਿਸ ਕਿਸ ਏਜ ਦੇ ਲੋਕ ਨੇ ਜਿਹੜੇ ਇੱਥੇ ਕਿਤਾਬਾਂ ਖਰੀਦਦੇ ਨੇ?
ਓਕੇ ਸਰ, ਹਰ ਵਰਗ ਦੇ ਆਉਂਦੇ ਨੇ, ਜਿਵੇਂ ਨੌਜਵਾਨ ਹੈਗੇ ਨੇ, ਜ਼ਿਆਦਾਤਰ ਨੌਜਵਾਨ ਨੇ, ਉਹ ਸ਼ਾਇਰੀ ਵੱਲ ਰੁਝਾਨ ਉਹਨਾਂ ਦਾ ਜ਼ਿਆਦਾ ਹੈ ਤਾਂ ਉਹ ਸ਼ਾਇਰੀ ਜ਼ਿਆਦਾ ਖਰੀਦਦੇ ਨੇ।
ਬਿਲਕੁਲ ਜੀ, ਨੌਜਵਾਨ ਵੀ ਆ ਰਹੇ ਨੇ, ਕਿਤੇ ਨਾ ਕਿਤੇ ਨੌਜਵਾਨ ਵੀ ਇਸ ਮੇਲੇ ਦੇ ਵਿੱਚ ਕਿਤਾਬਾਂ ਖਰੀਦਦੇ ਨੇ ਆ ਕੇ। ਤੇ ਇੱਕ ਵਾਰੀ ਮੈਂ ਦਿਖਾਊਂਗਾ ਝੂਲੇ ਨੇ ਜਿਹੜੇ ਮੇਰੇ ਸਾਥੀ ਨੂੰ, ਉਹ ਝੂਲੇ ਨੇ ਸਾ- ਜਿਹੜੇ ਸਾਰੇ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ। ਝੂਲੇ ਦੇ ਅੰਦਰ ਇੱਥੇ ਬੱਚਿਆਂ ਦਾ ਕਾਫੀ ਖਿੱਚ ਦਾ ਕੇਂਦਰ ਇਹ ਜਿਹੜਾ ਮੇਲਾ ਬਣਿਆ ਹੋਇਆ ਹੈ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਬੱਚਿਆਂ ਨੂੰ ਲੈ ਕੇ ਆਪਣੇ ਨੂੰ ਆ ਰਹੇ ਨੇ ਤੇ ਆਉਣਾ ਵੀ ਚਾਹੀਦਾ। ਕਿਤੇ ਨਾ ਕਿਤੇ ਸਾਨੂੰ ਮੋਬਾਈਲਾਂ ਤੋਂ ਕਿਤੇ ਨਾ ਕਿਤੇ ਦੂਰ ਹੋਣਾ ਚਾਹੀਦਾ ਹੈ। ਮੋਬਾਈਲਾਂ ਤੋਂ ਦੂਰ ਹੋਵਾਂਗੇ ਤਾਂ ਸਾਡਾ ਜਿਹੜਾ ਸਟ੍ਰੈਸ ਸਾਡੇ ਮਨ ਦੇ ਅੰਦਰ, ਉਹ ਕਿਤੇ ਨਾ ਕਿਤੇ ਮੇਲਿਆਂ ਦੇ ਵਿੱਚ ਆ ਕੇ ਜਿਹੜਾ ਸਟ੍ਰੈਸ ਤੋਂ ਥੋੜ੍ਹੀ ਜਿਹੀ ਨਿਜਾਤ ਮਿਲੇਗੀ। ਨਿਸ਼ਾਨੇਬਾਜ਼ੀ ਕੀਤੀ ਜਾ ਰਹੀ ਹੈ। ਇੱਕ ਵਾਰੀ ਮੈਂ ਸਾਰੀਆਂ ਤਸਵੀਰਾਂ ਸਾਥੀ ਨੂੰ ਕਹੂੰਗਾ ਕਿ ਇੱਧਰ ਤਸਵੀਰਾਂ ਦਿਖਾਉਣ ਨਿਸ਼ਾਨੇਬਾਜ਼ੀ ਦੀਆਂ। ਨਿਸ਼ਾਨੇਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਮੇਲੇ ਦੇ ਹੀ ਵੀ ਇਹ ਵੀ ਆਪਣਾ ਖਿੱਚ ਦਾ ਕੇਂਦਰ ਕਾਫੀ ਬਣੇ ਹੋਏ ਨੇ। ਕਾਫੀ ਸਾਰੇ ਲੋਕ ਨੇ ਜਿਹੜੇ ਇਸ ਮੇਲੇ ਦੇ ਅੰਦਰ ਲੁਤਫ ਉਠਾਉਣ ਦੇ ਲਈ ਆਏ ਹੋਏ ਨੇ। ਅਸੀਂ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਬਹੁਤ ਸਾਰੀਆਂ ਇਸ ਮੇਲੇ ਦੀਆਂ ਤਸਵੀਰਾਂ ਨੇ। ਸਾਰਾ ਮੇਲਾ ਇਸ ਟਾਈਮ ਕਾਫੀ ਖਿੱਚ ਦਾ ਕੇਂਦਰ ਬਣਿਆ ਹੋਇਆ। ਕਿਤੇ ਨਾ ਕਿਤੇ ਇਸ ਮੇਲੇ ਦੇ ਅੰਦਰ ਬਹੁਤ ਸਾਰੀਆਂ ਔਰਤਾਂ ਤੇ ਬੱਚੇ ਇਸ ਮੇਲੇ ਦੇ ਅੰਦਰ ਆਏ ਹੋਏ ਨੇ। ਤੇ ਅਸੀਂ ਹੁਣ ਤੁਹਾਨੂੰ ਖਾਣ ਪੀਣ ਦਾ ਸਮਾਨ ਆ ਜਿਹੜਾ ਦਾ ਖਾਣ ਪੀਣ ਦਾ ਸਮਾਨ ਆ, ਉਹ ਵੀ ਤੁਹਾਨੂੰ ਅਸਾਂ ਅਸੀਂ ਅਸੀਂ ਸਾਰਿਆਂ ਨੂੰ ਦਿਖਾਵਾਂਗੇ ਇਸ ਮੇਲੇ ਦੇ ਅੰਦਰ ਕੀ ਕੁਝ ਖਾਸ ਹੈ ਜਿਹੜਾ ਖਾਣ ਦੇ ਲਈ ਮਿਲੇਗਾ। ਪੰਜਾਬੀ ਖਾਣੇ ਵੀ ਇਸ ਮੇਲੇ ਦੇ ਅੰਦਰ ਮਿਲਦੇ ਨੇ, ਜਿਸ ਤਰ੍ਹਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇਸ ਮੇਲੇ ਦੇ ਅੰਦਰ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਤੇ ਬਹੁਤ ਸਾਰੇ ਇੱਥੇ ਇਹ ਸੈਲਫੀ ਪੁਆਇੰਟ ਨੇ। ਮੈਂ ਇੱਕ ਵਾਰੀ ਸਾਥੀ ਨੂੰ ਕਹੂੰਗਾ, ਸੈਲਫੀ ਪੁਆਇੰਟ ਆ ਜਿਹੜੇ, ਇਹ ਸੈਲਫੀ ਪੁਆਇੰਟ ਵਿਸ਼ੇਸ਼ ਖਿੱਚ ਦਾ ਕੇਂਦਰ ਬਣਾਏ ਹੋਏ ਨੇ। ਇੱਕ ਰੇਲ ਦਾ ਇੰਜਣ ਹੈ ਜਿਹੜਾ ਇਹ ਸੈਲਫੀ ਪੁਆਇੰਟ ਬਣਾਇਆ ਹੋਇਆ ਹੈ। ਇੱਥੇ ਲੋਕ ਆ ਕੇ ਸੈਲਫੀਆਂ ਲੈਂਦੇ ਨੇ ਤੇ ਉਹਦੇ ਨਾਲ ਨਾਲ ਇੱਕ ਸਟਾਰ ਹੈ ਜਿਹੜਾ ਉਹ ਬਣਾਇਆ ਹੋਇਆ ਹੈ।
ਇਸ ਤਾਰ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਇੱਥੇ ਆਪਣਾ ਸੈਲਫੀ ਪੁਆਇੰਟ ਨੇ ਜਿਹੜੇ ਉਹ ਬਣਾਏ ਹੋਏ ਨੇ। ਤੇ ਮੈਂ ਸਾਥੀ ਨੂੰ ਕਹੂੰਗਾ ਕਿ ਹੁਣ ਆਪਾਂ ਖਾਣੇ ਵਾਲੇ ਬਚ ਲਈਏ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ ਇੱਥੇ, ਇਸ ਦੇ ਅੰਦਰ ਕੋਈ ਪੰਜਾਬੀ ਖਾਣਾ ਵੀ ਮਿਲਦਾ ਕਿ ਨਹੀਂ ਮਿਲਦਾ ਸੀ, ਉਹ ਵੀ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਇਸ ਨੂੰ ਆਪਣਾ ਦਿਖਾਵਾਂਗੇ। ਜਿਸ ਤਰ੍ਹਾਂ ਇਹ ਚਾਹ ਜਿਹੜੀ ਸਪੈਸ਼ਲ ਹੈ ਇਹਨਾਂ ਕਸੌਰਿਆਂ ਦੇ ਵਿੱਚ ਦਿੱਤੀ ਜਾ ਰਹੀ ਹੈ, ਮਿੱਟੀ ਦੇ ਕਸੌਰਿਆਂ ਦੇ ਵਿੱਚ ਕਿਤੇ ਨਾ ਕਿਤੇ ਚਾਹ, ਤੇ ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਇੱਥੇ ਖਾਣੇ ਨੇ ਇੱਥੇ ਲੋਕਾਂ ਵੱਲੋਂ ਜਿੱਥੇ ਕਸੌਰਿਆਂ ਚਾਹ ਪੀਤੀ ਜਾ ਰਹੀ ਹੈ। ਜਿਹੜੀ ਚੀਜ਼ ਅੱਜ ਕੱਲ ਅਲੋਪ ਹੁੰਦੀ ਜਾ ਰਹੀ ਹੈ, ਉਹ ਇਸ ਦੇ ਅੰਦਰ ਅਸੀਂ ਤੁਹਾਨੂੰ ਇੱਕ ਵਾਰੀ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਸਾਡੇ ਨਾਲ ਇੱਥੇ ਕੁਝ ਲੋਕ ਇੱਥੇ ਬੈਠੇ ਹੋਏ ਨੇ, ਕਿਹੜੀ ਕਿਹੜੀ ਚੀਜ਼ ਅਲੋਪ ਹੁੰਦੀ ਜਾਂਦੀ ਹੈ ਉਹ ਅਸੀਂ ਆਪਣਾ ਸਾਰੀਆਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਦਿਖਾਵਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ। ਵੀਰ ਜੀ, ਕੀ ਕਹਿਣਾ ਚਾਹੋ, ਮੇਲੇ 'ਚ ਕੀ ਖਾਸ ਦਿਸ਼ਾ ਅੱਜ?
ਮੇਲੇ 'ਚ ਖਾਸ ਦਿਸ਼ਾ ਤਾਂ ਇਹੀ ਆ, ਬਸ ਦੁੱਧ ਪੀ ਜਾਂਦੇ ਆ।
ਨਹੀਂ, ਕੋਈ ਖਾਸ ਇੱਥੇ ਮੇਲੇ 'ਚ ਆਏ ਸਪੈਸ਼ਲ ਕੋਈ ਖਾਸ ਇਹ ਦੁੱਧ ਜਿਹੜਾ ਹੈਗਾ ਤੁਸੀਂ ਇਹ 'ਚ ਪੀ ਰਹੇ ਹੋ ਮਿੱਟੀ ਦੇ ਕਸੌਰੇ 'ਚ, ਕੀ ਲੱਗਦਾ ਹੈਗਾ ਵੀ ਪੁਰਾਣੀ ਵਿਰਾਸਤ ਕਿਤਨਾ ਵੀ ਯਾਦ ਆ ਰਹੀ?
ਬਹੁਤ ਵਧੀਆ, ਬਹੁਤ ਵਧੀਆ। ਚੀਨੀ ਨਾਲੋਂ ਤਾਂ ਬਹੁਤ ਵਧੀਆ, ਜਾਂ ਕ- ਇਹ ਜਿਹੜਾ ਕੰਚ ਦਾ ਜਿਹੜੇ ਪੇਪਰ ਦਾ ਉਹ ਆ, ਮਤਲਬ ਗਲਾਸ ਦਿੰਦੇ ਆ ਇਹ, ਉਹਦੇ ਨਾਲ ਤਾਂ ਬਹੁਤ ਵਧੀਆ ਹੈਗਾ।
ਬਿਲਕੁਲ ਜੀ, ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾਵਾਂਗੇ ਮੇਲੇ ਦੇ ਵਿੱਚ। ਇੱਧਰ ਕਿਤੇ ਨਾ ਕਿਤੇ ਜਿਹੜੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੈ ਜਿਹੜਾ, ਉਹ ਵੀ ਇਸ ਮੇਲੇ ਦੇ ਵਿੱਚ ਮਿਲੂਗਾ। ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੈ। ਇੱਕ ਵਾਰੀ ਮੈਂ ਸਰੋਂ ਦਾ ਸਾਗ ਜ਼ਰੂਰ ਦਿਖਾਊਂਗਾ। ਇਹਦੇ ਵਿੱਚ ਸਰੋਂ ਦਾ ਸਾਗ ਬਣਿਆ ਹੋਇਆ ਹੈ ਤੇ ਨਾਲ ਮੱਕੀ ਦੀ ਰੋਟੀ। ਇਸ ਮੇਲੇ ਦੀ ਖਿੱਚ ਦਾ ਕੇਂਦਰ ਵਿਸ਼ੇਸ਼ ਤੌਰ ਤੇ ਮੱਕੀ ਦੀ ਰੋਟੀ ਹੈ। ਇਹ ਨੂੰ ਦੇਖ ਕੇ ਪੰਜਾਬੀਆਂ ਦੇ ਲਈ ਇਹ ਬਹੁਤ ਹੀ ਇੱਕ ਜ਼ਰੂਰੀ ਆਈਟਮ ਹੁੰਦੀ ਹੈ, ਜੋ ਇੱਕ ਮੱਕੀ ਦੀ ਰੋਟੀ ਖਾਸ ਹੁੰਦੀ ਹੈ ਤੇ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਸਰੋਂ ਦਾ ਸਾਗ ਜਿਹੜਾ ਇਹ ਖਾਸ ਹੁੰਦਾ ਹੈ। ਤੇ ਇਹ ਜਿਹੜੇ ਨੇ ਇਹ ਆਲੂ ਆਲੂ ਨੇ ਜਿਹੜੇ ਇਹਨਾਂ ਵੱਲੋਂ ਸਪੈਸ਼ਲ ਤੌਰ ਤੇ ਫਰਾਈ ਕਰਕੇ ਆਪਣੇ ਦਿੱਤੇ ਜਾਂਦੇ ਵੱਖਰੇ ਵੱਖਰੇ ਆਈਟਮਾਂ ਦੇ। ਇਸ ਤਰ੍ਹਾਂ ਦੇ ਨਾਲ ਨਾਲ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਉਹ ਦਿਖਾ ਰਾਂਗੇ। ਤੇ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਗਜਰੇਲਾ ਨੇ ਜਿਹੜਾ ਤੇ ਮੱਕੀ ਦੀ ਰੋਟੀ ਨਾਲ ਜੇ ਆਪਾਂ ਜਿਹੜੀ ਸਾਡੇ ਆਪਣਾ ਦੇਸੀ ਖਾਣੇ ਰਵਾਇਤੀ ਗੁੜ ਹੈ, ਚਟਨੀ ਹੈ, ਅਚਾਰ ਹੈ ਆਪਣਾ ਵੱਖਰੇ ਵੱਖਰੇ ਕਿਸਮ ਦੇ, ਇਹ ਵੀ ਇਸ ਮੇਲੇ ਦਾ ਕਾਫੀ ਖਿੱਚ ਦਾ ਕੇਂਦਰ ਜਿਹੜੇ ਬਣੇ ਹੋਏ ਨੇ। ਗੁਲਾਬ ਜਾਮਣ ਗਰਮ ਇਸ ਦੇ ਅੰਦਰ ਮਿਲਦੀ ਹੈ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ, ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਮੇਲੇ ਦੇ ਅੰਦਰ ਆਓ ਤੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਸ ਮੇਲੇ ਦਾ ਜਿਹੜਾ ਆਨੰਦ ਹੈ ਉਹ ਜ਼ਰੂਰ ਮਾਣੋ। ਇੱਧਰ ਜਿਹੜਾ ਗਜਰੇਲਾ ਬਣ ਰਿਹਾ, ਗਜਰੇਲਾ ਜਿਹੜਾ ਆਪਾਂ ਗਜਰੇਲਾ ਕਹਿੰਦੇ, ਉਹ ਇੱਧਰ ਗਜਰੇਲਾ ਬਣ ਰਿਹਾ। ਇੱਕ ਵਾਰੀ ਮੈਂ ਸਾਰੀਆਂ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਕਿ ਇਹ ਵੀ ਦਿਖਾਉਣ ਕਿ ਗਜਰੇਲਾ ਜਿਹੜਾ ਤਿਆਰ ਕੀਤਾ ਜਾ ਰਿਹਾ, ਇਹ ਵੀ ਸਾਡੇ ਪੰਜਾਬੀਆਂ ਦੀ ਇੱਕ ਖਾਸ ਪਸੰਦ ਹੁੰਦਾ ਹੈ ਗਜਰੇਲਾ, ਜੋ ਇਹਦੇ ਅੰਦਰ ਆਪਣਾ ਤਿਆਰ ਹੋ ਰਿਹਾ। ਤੇ ਸਾਡੇ ਨਾਲ ਕੁਝ ਹੋਰ ਇੱਥੇ ਸਾਥੀ ਨੇ ਸਰਦਾਰ ਜੀ, ਉਹਨਾਂ ਨਾਲ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ ਕਿ ਕੀ ਇਸ ਮੇਲੇ ਦਾ ਇਹ ਜਿਹੜਾ ਖਾਸ ਚੀਜ਼ ਜਿਹੜੀ ਹੈ।
ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਮੇਲੇ 'ਚ ਕੀ ਖਾਸ ਲੱਗਿਆ ਜੀ ਮੇਲੇ 'ਚ?
ਮੇਲਾ ਜੀ ਅਸੀਂ ਐਂਟਰੀ ਕਰੀ ਹੈ ਜੀ।
ਨਹੀਂ, ਇਸ ਤਰ੍ਹਾਂ ਦੇ ਮੇਲੇ ਨੇ ਜਿਹੜੇ ਅੱਜ ਕੱਲ੍ਹ ਵੀ ਸਾਡੇ ਪੰਜਾਬ 'ਚੋਂ ਅਲੋਪ ਹੁੰਦੇ ਜਾਂਦੇ ਨੇ ਮੇਲੇ, ਕੀ ਲੱਗਦਾ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਆ?
ਨਹੀਂ, ਆਪਾਂ ਤਾਂ ਅਜੇ ਐਂਟਰੀ ਕਰੀ ਜੀ, ਦੇਖਦੇ ਹਾਂ ਉਸ ਤੋਂ ਬਾਅਦ ਕੀ ਹੈਗਾ, ਫਿਰ ਦੱਸਦੇ ਹਾਂ।
ਬਿਲਕੁਲ ਜੀ, ਇਹ ਹਜੇ ਤੱਕ ਇਹਨਾਂ ਨੇ ਹਜੇ ਐਂਟਰੀ ਕੀਤੀ ਹੈ ਤੇ ਮੇਲੇ ਦੇ ਵਿੱਚ ਉਸ ਤੋਂ ਬਾਅਦ ਜਦੋਂ ਜਾਣਗੇ ਤਾਂ ਉਸ ਤੋਂ ਬਾਅਦ ਹੀ ਹਾਂ ਵੀ ਆਉਣਗੇ। ਤੇ ਜਿਹੜੇ ਅੱਜ ਕੱਲ੍ਹ ਮੇਲੇ ਸਾਡੇ ਅਲੋਪ ਹੁੰਦੇ ਜਾਂਦੇ ਨੇ, ਮੇਲੇ ਜਿਹੜੇ ਇਹ ਹੋਣੇ ਚਾਹੀਦੇ ਆ। ਕਿਤੇ ਨਾ ਕਿਤੇ ਸਾਨੂੰ ਜਿਹੜੀ ਹੈ ਮੋਬਾਈਲ ਤੋਂ ਅਸੀਂ ਥੋੜਾ ਸਾਈਡ ਤੇ ਹੋਵਾਂਗੇ ਤਾਂ ਕਿਤੇ ਜਿਹੜੀ ਸਾਡੀ ਸਟ੍ਰੈਸ ਭਰੀ ਜਿਹੜੀ ਸਾਡੀ ਜ਼ਿੰਦਗੀ ਹੈ ਉਸ ਤੋਂ ਉਹ ਉਸ ਨੂੰ ਥੋੜੀ ਆਪਣਾ ਨਿਜਾਤ ਮਿਲੇਗੀ। Khabar Punjab Di ਲਈ ਬਠਿੰਡਾ ਤੋਂ ਇਸ ਕਰਮੀਤ ਦੀ ਰਿਪੋਰਟ।